PGI ਦੀ OPD ਵਿੱਚ ਆਉਣ ਵਾਲੇ ਮਰੀਜ਼ਾਂ ਲਈ ਟੈਸਟਿੰਗ ਸਹੂਲਤਾਂ ਦੇ ਵਿਸਥਾਰ ਤੇ ਮਹੀਨਿਆਂ ਤੋਂ ਚੱਲ ਰਹੀਆਂ ਚਰਚਾਵਾਂ ਹੁਣ ਫੈਸਲਾਕੁਨ ਪੜਾਅ ਤੇ ਪਹੁੰਚ ਰਹੀਆਂ ਨੇ। ਇਸ ਮਹੀਨੇ ਹੋਣ ਵਾਲੀ SFC ਯਾਨੀ ਕਿ ਸਥਾਈ ਵਿੱਤ ਕਮੇਟੀ ਦੀ ਮੀਟਿੰਗ ਦੇ ਵਿੱਚ ਤੈਅ ਕੀਤਾ ਜਾਵੇਗਾ ਕਿ ਟੈਸਟਿੰਗ ਸਹੂਲਤ ਜੋ ਹੈ 24 ਘੰਟੇ ਚੱਲੇਗੀ ਜਾਂ ਫਿਰ ਸ਼ਾਮ 7-8 ਵਜੇ ਤੱਕ ਵਧਾਈ ਜਾਵੇਗੀ। ਇਹ ਫੈਸਲਾ ਜੋ ਹੈ ਲੱਖਾਂ ਮਰੀਜ਼ਾਂ ਲਈ ਰਾਹਤ ਦਾ ਕਾਰਨ ਬਣ ਸਕਦਾ ਹੈ, ਖਾਸ ਕਰਕੇ ਉਹਨਾਂ ਲੋਕਾਂ ਲਈ ਜੋ ਕਿ ਦੂਰ ਦੁਰਾਡੇ ਇਲਾਕਿਆਂ ਤੋਂ ਸਵੇਰੇ ਸਵੇਰੇ OPD ਪਹੁੰਚਦੇ ਨੇ ਤੇ ਡਾਕਟਰ ਕੋਲ ਦਿਖਾਉਣ ਤੇ ਫੀਸ ਜਮ੍ਹਾਂ ਕਰਾਉਣ ਦੇ ਦੌਰਾਨ ਹੀ ਜੋ ਹੈ ਬਲੱਡ ਕਲੈਕਸ਼ਨ ਸੈਂਟਰ ਬੰਦ ਹੋ ਜਾਂਦੇ ਨੇ ਤੇ ਅਜਿਹੇ ਮਰੀਜ਼ਾਂ ਨੂੰ ਫਿਰ ਅਗਲੇ ਦਿਨ ਦੁਬਾਰਾ ਟੈਸਟ ਲਈ PGI ਆਉਣਾ ਪੈਂਦਾ ਹੈ, ਜਿਸ ਨਾਲ ਸਮਾਂ, ਪੈਸਾ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਡਿਪਟੀ ਡਾਇਰੈਕਟਰ ਪੰਕਜ ਰਾਏ ਦਾ ਕਹਿਣਾ ਹੈ ਕਿ ਹਾਲੇ SFC ਦੀ ਤਾਰੀਖ ਤੈਅ ਨਹੀਂ ਹੋਈ ਹੈ, ਪਰ ਮੀਟਿੰਗ ਦੇ ਵਿੱਚ ਇਸ ਤੇ ਗੱਲ ਕੀਤੀ ਜਾਵੇਗੀ। ਹਾਲੇ ਤੱਕ ਯੋਜਨਾ ਸੀ ਕਿ ਟੈਸਟਿੰਗ ਨੂੰ 24 ਘੰਟੇ ਕੀਤਾ ਜਾਵੇਗਾ, ਪਰ ਕੁਝ ਫੈਕਲਟੀ ਨੇ ਸੁਝਾਅ ਦਿੱਤਾ ਹੈ ਕਿ 24 ਘੰਟਿਆਂ ਦੀ ਬਜਾਏ ਟੈਸਟਿੰਗ ਜੋ ਹੈ ਸ਼ਾਮ ਨੂੰ 7 ਜਾਂ 8 ਵਜੇ ਤੱਕ ਕੀਤੀ ਜਾਵੇ। ਜ਼ਿਆਦਾਤਰ OPD ਜੋ ਹੈ ਸ਼ਾਮ ਨੂੰ 4 ਜਾਂ 5 ਵਜੇ ਬੰਦ ਹੋ ਜਾਂਦੀਆਂ ਨੇ। ਇਸ ਲਈ OPD ਦੇ ਬਾਅਦ ਜੇਕਰ ਟੈਸਟਿੰਗ 7 ਵਜੇ ਤੱਕ ਵੀ ਜਾਰੀ ਰਹੇ ਤਾਂ ਮਰੀਜ਼ਾਂ ਨੂੰ ਇਸ ਨਾਲ ਫਾਇਦਾ ਹੋਵੇਗਾ। ਐਮਰਜੈਂਸੀ ਵਿੱਚ 24 ਘੰਟੇ ਟੈਸਟਿੰਗ ਜਾਰੀ ਹੈ। ਮੀਟਿੰਗ ਤੋਂ ਬਾਅਦ ਇਹ ਤੈਅ ਹੋਵੇਗਾ ਕਿ ਟੈਸਟਿੰਗ 24 ਘੰਟੇ ਹੋਵੇਗੀ ਜਾਂ ਫਿਰ ਇੱਕ ਸੀਮਿਤ ਸਮੇਂ ਤੱਕ ਹੋਵੇਗੀ। OPD ਵਿੱਚ ਆਉਣ ਵਾਲੇ ਮਰੀਜ਼ਾਂ ਦੀ ਗਿਣਤੀ ਦੇ ਵਿੱਚ ਪਿਛਲੇ ਕੁਝ ਸਾਲਾਂ ਦੇ ਵਿੱਚ ਕਾਫੀ ਵਾਧਾ ਹੋਇਆ ਹੈ। ਸਵੇਰੇ ਲਾਈਨ ਦੇ ਵਿੱਚ ਲੱਗ ਕੇ ਮਰੀਜ਼ ਡਾਕਟਰ ਕੋਲ ਪਹੁੰਚਦਾ ਹੈ, ਉੱਥੇ ਚੈੱਕਅਪ ਦੇ ਬਾਅਦ ਡਾਕਟਰ ਮਰੀਜ਼ ਨੂੰ ਟੈਸਟ ਲਿਖਦਾ ਹੈ ਤੇ ਫਿਰ ਫੀਸ ਜਮ੍ਹਾਂ ਕਰਨ ਤੋਂ ਬਾਅਦ ਜਦੋਂ ਤੱਕ ਮਰੀਜ਼ ਟੈਸਟ ਲਈ ਜਾਂਦਾ ਹੈ ਤਾਂ ਬਲੱਡ ਕਲੈਕਸ਼ਨ ਸੈਂਟਰ ਬੰਦ ਹੋ ਜਾਂਦਾ ਹੈ। PGI ਵਿੱਚ ਆਉਣ ਵਾਲੇ ਮਰੀਜ਼ਾਂ ਦਾ ਇੱਕ ਵੱਡਾ ਹਿੱਸਾ ਦੂਰ ਦੁਰਾਡੇ ਹਿੱਸਿਆਂ ਤੋਂ ਆਉਂਦਾ ਹੈ, ਜਿਸ ਕਾਰਨ ਉਹਨਾਂ ਨੂੰ ਅਗਲੇ ਦਿਨ ਟੈਸਟਾਂ ਲਈ ਆਉਣਾ ਪੈਂਦਾ ਹੈ ਜਾਂ ਫਿਰ PGI ਵਿੱਚ ਰਹਿਣਾ ਪੈਂਦਾ ਹੈ। ਇਸ ਲਈ ਇਹ ਨਵੀਂ ਸਹੂਲਤ ਮਰੀਜ਼ਾਂ ਦਾ ਸਮਾਂ ਬਚਾਉਣ ਵਿੱਚ ਇੱਕ ਵੱਡਾ ਕੰਮ ਕਰੇਗੀ। PGI ਦੇ ਡਾਕਟਰ ਕੁਝ ਟੈਸਟ ਸੰਸਥਾਨ ਵਿੱਚ ਹੀ ਕਰਵਾਉਣ ਤੇ ਜ਼ੋਰ ਦਿੰਦੇ ਨੇ। ਅਜਿਹੇ ਦੇ ਵਿੱਚ ਜੇਕਰ ਕੋਈ ਮਰੀਜ਼ ਬਾਹਰ ਤੋਂ ਟੈਸਟ ਕਰਵਾਉਣਾ ਵੀ ਚਾਹੁੰਦਾ ਹੈ ਤਾਂ ਉਹ ਕਰਵਾ ਨਹੀਂ ਪਾਉਂਦਾ। ਨਿਊ OPD ਵਿੱਚ ਮੌਜੂਦ ਬਲੱਡ ਕਲੈਕਸ਼ਨ ਸੈਂਟਰ ਸਵੇਰੇ 8 ਵਜੇ ਤੋਂ 11 ਵਜੇ ਤੱਕ ਸੈਂਪਲ ਲੈਂਦਾ ਹੈ। ਜੇਕਰ ਮਰੀਜ਼ ਜ਼ਿਆਦਾ ਹੋਣ ਤਾਂ ਸੈਂਟਰ ਕਈ ਵਾਰ 12 ਵਜੇ ਤੱਕ ਵੀ ਖੁੱਲ੍ਹਾ ਰਹਿੰਦਾ ਹੈ। OPD ਵਿੱਚ ਰੋਜ਼ਾਨਾ ਮਰੀਜ਼ਾਂ ਦੀ ਗਿਣਤੀ ਜੋ ਹੈ 10,000 ਤੱਕ ਦੇ ਆਸ-ਪਾਸ ਰਹਿੰਦੀ ਹੈ। ਜਿਨ੍ਹਾਂ ਮਰੀਜ਼ਾਂ ਦਾ ਨੰਬਰ ਸਵੇਰੇ ਆ ਜਾਂਦਾ ਹੈ, ਉਹ ਸੈਂਪਲ ਸਮੇਂ ਸਿਰ ਦੇ ਦਿੰਦੇ ਨੇ, ਪਰ ਕਈ ਵਿਭਾਗਾਂ ਦੇ ਵਿੱਚ OPD ਸ਼ਾਮ 4 ਜਾਂ 5 ਵਜੇ ਤੱਕ ਚੱਲਦੀ ਹੈ, ਜਿਸ ਕਾਰਨ ਉਹ ਮਰੀਜ਼ ਨਾ ਤਾਂ ਟੈਸਟ ਦੀ ਫੀਸ ਤੇ ਨਾ ਹੀ ਸੈਂਪਲ ਦੇ ਪਾਉਂਦੇ ਨੇ। ਇਸ ਕਾਰਨ ਉਹਨਾਂ ਨੂੰ ਅਗਲੇ ਦਿਨ ਫੀਸ ਦੇਣ ਤੋਂ ਬਾਅਦ ਹੀ ਸੈਂਪਲ ਦੇਣਾ ਪੈਂਦਾ ਹੈ।
ਕੁਝ ਟੈਸਟਾਂ ਦੀਆਂ ਰਿਪੋਰਟਾਂ ਆਉਣ ਵਿੱਚ ਜੋ ਹੈ 5 ਤੋਂ 7 ਦਿਨ। ਰੋਜ਼ਾਨਾ ਦੇ ਟੈਸਟਾਂ ਦੇ ਵਿੱਚ ਦੱਸ ਦਈਏ, ਜਿਵੇਂ ਕਿ ਬਾਇਓ ਕੈਮਿਸਟਰੀ, ਰੇਡੀਓਲੋਜੀ ਸਮੇਤ ਖੂਨ ਦੇ ਹੋਰ ਟੈਸਟ ਜੋ ਹੈ ਸ਼ਾਮਿਲ ਰਹਿੰਦੇ ਨੇ, ਜਿਨ੍ਹਾਂ ਦੀ ਰਿਪੋਰਟ ਇੱਕ ਦਿਨ ਵਿੱਚ ਮਿਲ ਜਾਂਦੀ ਹੈ, ਜੋ ਕਿ ਆਨਲਾਈਨ ਵੀ PGI ਦੇ ਦੇ ਦਿੰਦਾ ਹੈ। ਇਸ ਤੋਂ ਇਲਾਵਾ ਇਮਿਊਨੋਲੋਜੀ ਤੇ ਵਿਭਾਗ ਦੇ ਟੈਸਟ ਜੋ ਹੈ, ਕੈਂਸਰ ਮਾਰਕਰ ਦੇ ਟੈਸਟ ਤੇ ਬਾਇਓਪਸੀ ਟੈਸਟਾਂ ਦੀਆਂ ਰਿਪੋਰਟਾਂ ਆਉਣ ਦੇ ਵਿੱਚ 5 ਤੋਂ 7 ਦਿਨ ਲੱਗ ਜਾਂਦੇ ਨੇ। ਤੇ PGI ਦੇ ਡਾਇਰੈਕਟਰ ਕਈ ਮੌਕਿਆਂ ਤੇ ਕਹਿੰਦੇ ਆਏ ਨੇ ਕਿ ਉਹਨਾਂ ਦਾ ਫੋਕਸ ਜੋ ਹੈ ਵੱਧ ਤੋਂ ਵੱਧ ਪੇਸ਼ੈਂਟ ਫਰੈਂਡਲੀ ਸੁਵਿਧਾਵਾਂ ਵਧਾਉਣ ਤੇ ਹੈ, ਤਾਂ ਜੋ ਮਰੀਜ਼ਾਂ ਨੂੰ ਲਾਭ ਹੋਵੇ ਅਤੇ ਹਸਪਤਾਲ ਦੇ ਵਿੱਚ ਭੀੜ ਵੀ ਘੱਟ ਹੋਵੇ। ਇਸ ਲਈ ਕਿਸੇ ਨਿੱਜੀ ਕੰਪਨੀ ਨੂੰ ਇਹ ਸੇਵਾ ਸੌਂਪੀ ਜਾ ਸਕਦੀ ਹੈ ਤੇ ਕੰਪਨੀ ਦੇ ਰੇਟ PGI ਦੀਆਂ ਦਰਾਂ ਤੇ ਤੈਅ ਹੋਣਗੇ। ਤੇ ਇਸ ਦੇ ਨਾਲ ਹੀ ਜੋ ਹੈ ਕੈਂਪਸ ਦੇ ਵਿੱਚ ਟੈਸਟਿੰਗ ਯੂਨਿਟ ਸਥਾਪਿਤ ਹੋਵੇਗੀ। ਜੇਕਰ ਇਹ ਵਿਵਸਥਾ ਲਾਗੂ ਹੁੰਦੀ ਹੈ ਤਾਂ ਮਰੀਜ਼ 5 ਵਜੇ ਛੁੱਟੀ ਦੇ ਬਾਅਦ ਵੀ ਟੈਸਟ ਕਰਵਾ ਸਕਣਗੇ ਅਤੇ ਘਰ ਵਾਪਸ ਚਲੇ ਜਾਣਗੇ। ਉਹਨਾਂ ਦੀ ਵਾਰ-ਵਾਰ PGI ਆਉਣ ਜਾਣ ਦੀ ਪਰੇਸ਼ਾਨੀ ਖਤਮ ਹੋ ਸਕਦੀ ਹੈ।